ਪਿਛਲੇ ਕਰੀਬ ਇੱਕ ਮਹੀਨੇ ਤੋਂ ਪੰਜਾਬ 'ਚ ਕੜਾਕੇ ਦੀ ਠੰਡ ਲਗਾਤਾਰ ਜਾਰੀ ਹੈ, ਪਰ ਬੁੱਧਵਾਰ ਸਵੇਰ ਮੌਸਮ ਬਦਲਿਆ ਅਤੇ ਲੋਕਾਂ ਨੂੰ ਸੁੱਕੀ ਠੰਡ ਤੋਂ ਰਾਹਤ ਮਿਲੀ। ਬੁੱਧਵਾਰ ਸਵੇਰ ਪੰਜਾਬ ਦੇ ਕਈ ਇਲਾਕਿਆਂ 'ਚ ਹਲਕੀ ਬੂੰਦਾਬਾਂਦੀ ਦਰਜ ਕੀਤੀ ਗਈ, ਪਰ ਸ਼ਾਮ ਹੁੰਦਿਆਂ ਹੀ ਮੌਸਮ ਦੇ ਬਦਲੇ ਮਿਜਾਜ 'ਚ ਤੇਜ਼ੀ ਦੇਖਣ ਨੂੰ ਮਿਲੀ ਅਤੇ ਕਈ ਥਾਵਾਂ ਤੇ ਹਲਕੀ ਤੋਂ ਭਾਰੀ ਗੜੇਮਾਰੀ ਦਰਜ ਕੀਤੀ ਗਈ।
ਛੋਟੇ ਹੁੰਦੇ ਵੀਰੇ ਵਿੱਚ ਬਹੁਤ ਬਣਾਉਣਾ, ਪਰ ਜੁੱਤੀ ਉਹ ਉੱਥੇ ਦੇਖੋ।
ਤਸਵੀਰਾਂ ਸ਼੍ਰੀ ਚਮਕੌਰ ਸਾਹਿਬ, ਮੋਰਿੰਡਾ, ਰੋਪੜ ਅਤੇ ਖਮਾਣੋ ਇਲਾਕੇ ਦੀਆਂ ਨੇ, ਜਿੱਥੇ ਸ਼ਾਮ ਹੁੰਦਿਆਂ ਹੀ ਤੇਜ਼ ਮੀਂਹ ਦੇ ਨਾਲ-ਨਾਲ ਤੇਜ਼ ਗੜੇਮਾਰੀ ਹੋਈ। ਹਰ ਪਾਸੇ ਬਰਫ਼ ਦੀ ਚਿੱਟੀ ਚਾਦਰ ਵਿਛ ਗਈ। ਘਰਾਂ ਤੋਂ ਲੈ ਕੇ ਸੜਕਾਂ ਤੱਕ ਸਭ ਕੁਝ ਸਫੇਦ ਚਾਦਰ 'ਚ ਲਿਪਟਿਆ ਨਜ਼ਰ ਆਇਆ। ਉਧਰ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਤੇਜ਼ ਗੜੇਮਾਰੀ ਕਾਰਨ ਕਿਸਾਨਾਂ ਦੀਆਂ ਹਾੜੀ ਦੀਆਂ ਫਸਲਾਂ ਨੂੰ ਵੱਡਾ ਨੁਕਸਾਨ ਪਹੁੰਚ ਸਕਦਾ ਹੈ। ਦੂਜੇ ਪਾਸੇ ਪੰਜਾਬ ਦੇ ਗੁਆਂਢੀ ਸੂਬੇ ਹਿਮਾਚਲ 'ਚ ਜਾਂਦੀ ਠੰਡ ਆਪਣਾ ਅਸਰ ਦਿਖਾਉਣ ਲੱਗੀ ਹੈ। ਨਵੇਂ ਸਾਲ ਤੋਂ ਬਾਅਦ ਬਰਫ਼ ਲਈ ਤਰਸੇ ਪਹਾੜ ਹੁਣ ਬਰਫ਼ ਨਾਲ ਢਕੇ ਨਜ਼ਰ ਆਉਂਦੇ ਨੇ। ਬੀਤੇ ਕਰੀਬ ਦੋ ਦਿਨ ਤੋਂ ਹਿਮਾਚਲ ਦੇ ਉੱਪਰੀ ਇਲਾਕਿਆਂ ਸਣੇ ਕਸ਼ਮੀਰ ਦੇ ਸ਼੍ਰੀਨਗਰ, ਗੁਲਮਰਗ, ਸੋਨਮਰਗ ਆਦਿ ਥਾਵਾਂ ਤੇ ਤੇਜ਼ ਬਰਫ਼ਬਾਰੀ ਹੋ ਰਹੀ ਹੈ, ਜਦਕਿ ਬੁੱਧਵਾਰ ਨੂੰ ਮਨਾਲੀ 'ਚ ਬਰਫ਼ਬਾਰੀ ਦਾ ਦੌਰ ਸ਼ੁਰੂ ਹੋਇਆ। ਉਧਰ ਮੌਸਮ ਵਿਭਾਗ ਨੇ ਇੱਕ ਵਾਰ ਮੁੜ ਤੋਂ ਪੰਜਾਬ 'ਚ ਪਾਰਾ ਥੱਲੇ ਡਿੱਗਣ ਦਾ ਖਦਸ਼ਾ ਜਤਾਇਆ ਹੈ। ਮੌਸਮ ਵਿਭਾਗ ਦੀ ਮੰਨੀਏ ਤਾਂ ਇੱਕ ਫਰਵਰੀ ਤੋਂ ਲੈ ਕੇ ਚਾਰ ਫਰਵਰੀ ਤੱਕ ਮੀਂਹ ਅਤੇ ਗੜੇਮਾਰੀ ਦਾ ਦੌਰ ਰੁਕ-ਰੁਕ ਕੇ ਜਾਰੀ ਰਹਿ ਸਕਦਾ ਹੈ। ਪੰਜਾਬ ਦੇ ਨਾਲ-ਨਾਲ ਹਰਿਆਣਾ, ਉੱਤਰ ਪ੍ਰਦੇਸ਼ ਅਤੇ ਦਿੱਲੀ ਐਨਸੀਆਰ ਸਣੇ ਰਾਜਸਥਾਨ ਵਿੱਚ ਮੀਂਹ ਅਤੇ ਤੂਫਾਨ ਦਾ ਅਨੁਮਾਨ ਵੀ ਮੌਸਮ ਵਿਭਾਗ ਵੱਲੋਂ ਲਗਾਇਆ ਗਿਆ ਹੈ। Bureau report, Central Punjab T V.